ਆ ਰਾਣਾ ਜੀ ਤਾਂ ਮੈਂ ਜੀ ਇੱਥੇ ਬਾਬੇ ਦੇ ਸ਼ੈਰ ਕਰਦਾ ਪਿਆ ਸੀ ਜੀ ਤਾਂ ਮੈਂ ਸ਼ੈਰ ਕਰਕੇ ਉੱਥੇ ਮੈਂ ਕਿਹਾ ਚਲੋ ਜਰਾ ਬਹਿ ਲੈਨੇ ਆ ਬੈਠਾ ਤਾਂ 10 ਨੇ ਦੇਰ ਨੂੰ ਕੀ ਹੋਇਆ ਖੜਖੜ ਦੀ ਆਵਾਜ਼ ਆਈ ਤਾਂ ਮੈਂ ਦੌੜ ਕੇ ਤਾਂ ਰੋਡ ਤੇ ਪਹੁੰਚਿਆ ਜੋ ਦੇਖਿਆ ਤਾਂ ਅੱਗੇ ਐਕਸੀਡੈਂਟ ਹੋਇਆ ਹੈਗਾ ਇੱਕ ਜਨਾਨੀ ਤੇ ਬੰਦਾ ਦੋਨਾਂ ਦੀ ਡੈਥ ਹੋ ਗਈ ਹੈ ਤਾਂ ਬੱਚੇ ਨੂੰ ਅਸੀਂ ਫਿਰ ਮੋਕੇ ਤੋਂ ਚਾਕੇ ਹਸਪੀਟਲ ਤੇ ਜਾ ਕੇ ਆਏ ਆ ਇਹ ਟਰੱਕ ਨਾਲ ਹੋਇਆ ਜੀ ਇਹ ਐਕਟਵਾ ਤੇ ਸੀਗੇ ਤੇ ਇਹ ਆ ਰਹੀ ਪਠਾਨਕੋਟ ਵੱਲੋਂ ਤੇ ਟਰੱਕ ਵੀ ਪਠਾਨਕੋਟ ਵੱਲ ਆ ਰਿਹਾ ਸੀ ਨਹੀਂ ਟਰੱਕ ਨਹੀਂ ਰੁਕਿਆ ਹਾਂਜੀ ਟਰੱਕ 도ੜ ਗਿਆ ਟਰੱਕ ਆਲਾ 도ੜ ਗਿਆ ਇਹ ਇਸ ਹਾਦਸੇ ਵਿੱਚ ਜੀ ਪਹਿਲਾਂ ਤਾਂ ਸਾਡੇ ਐਸ ਐਚਓ ਸਾਹਿਬ ਸਾਡੇ ਡੀ ਐਸ ਪੀ ਸਾਹਿਬ ਦੇ ਨਿਰਦੇਸ਼ ਅਨੁਸਾਰ ਅਸੀਂ ਇੱਥੇ ਆਏ ਹਾਂ ਫਿਰ ਇਹਨਾਂ ਨੂੰ ਪਤਾ ਲੱਗਾ ਸੀਗਾ ਕੋਈ ਆਇਆ ਸੀਗਾ ਜੀ ਤੇ ਅਸੀਂ ਮੌਕੇ ਤੇ ਆਏ ਹਾਂ ਮੌਕੇ ਤੇ ਸਾਨੂੰ ਦੂ ਡੈਡ ਬੋਡੀਜ਼ ਜਿਹੜੀਆਂ ਆਇਆਂ ਉਹ ਮਿਲੀਆਂ ਆ ਇੱਕ ਸਕੂਟੀ ਤੇ ਸਵਾਰ ਸੀ ਇੱਕ ਬੱਚਾ ਸੀਗਾ 4 ਸਾਲ ਦਾ ਤੇ ਇੱਕ ਹਸਬੰਡ ਵਾਈਫ ਸੀਗੇ ਜਿਹਨਾਂ ਵਿੱਚ ਵਾਈਫ ਦਾ ਨਾਮ ਮੰਜੂ ਬਾਲਾ ਤੇ ਵਾਈਫ ਆ ਰਕੇਸ਼ ਕੁਮਾਰ ਏ ਜੀ ਪਟੀਆਂ ਦੇ ਰਹਿਣ ਵਾਲੇ ਹੈਗੇ ਆ ਤੇ ਇਹ ਆਪਣੇ ਸਹੁਰਿਆਂ ਦੇ ਕੋਲ ਇਹ ਹੋ ਸੀਗੇ ਪਠਾਨਕੋਟ ਤੇ ਉੱਥੋਂ ਆ ਰਹੇ ਸੀਗੇ ਸਵੇਰ ਵਾਪਸ ਤੇ ਰਸਤੇ ਵਿੱਚ ਮਸ਼ਾਹਬੁਰ ਮੋੜ ਦੇ ਨੇੜੇ ਹਾ사 ਵਾਪਰਿਆ ਜਿਹਦੇ ਵਿੱਚ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਜਿਹੜੇ ਸਾਡੇ ਸਕਿਡ ਮਾਰਕਸ ਵਗੈਰਾ ਹੈਗੇ ਉਹ ਤੋਂ ਇਹ ਪਤਾ ਲੱਗਦਾ ਹੈ ਕਿ ਇੱਕ ਟਿਪਰ ਸੀਗਾ ਜੀ ਜਿਹਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ ਤੇ ਜਿਹੜਾ ਕਿ ਮੌਕੇ ਤੇ ਅਸੀਂ ਆਇਡੈਂਟੀਫਾਈ ਕਰਨ ਵਾਸਤੇ ਸੀਸੀਟੀਵੀ ਫੁਟੇਜ ਫੋਲ ਰਹੇ ਆ ਤੇ ਛੇਤੀ ਹੀ ਜਿਹੜਾ ਹੈਗਾ ਸੀਸੀਟੀਵੀ ਫੁਟੇਜ ਤੋਂ ਆਇਡੈਂਟੀਫਾਈ ਕਰਕੇ ਟਰੱਕ ਨੂੰ ਰਾਉਂਡ ਅਪ ਕੀਤਾ ਜਾਊਗਾ ਜੀ ਤੇ ਪਰਿਵਾਰਕ ਮੈਂਬਰ ਜਿਹੜੇ ਸੀਗੇ ਉਹ